ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਹੁਣ ਅੱਜ ਗੱਲ ਕਰਾਂਗੇ ਯੂਕੇ ਦੀ। ਹੁਣ ਤੀਰਥ ਜੀ ਔਰ ਪਿਨੈਕਲ ਇਮੀਗ੍ਰੇਸ਼ਨ ਦੇ ਜ਼ਰੀਏ ਹੀ ਤੁਸੀਂ ਯੂਕੇ ਦਾ ਕੇਸ ਕਿਉਂ ਲਾਓ? ਇੱਕ ਗੱਲ ਮੈਂ ਦੱਸ ਦਿੰਦਾ, ਤੀਰਥ ਜੀ ਖੁਦ ਯੂਕੇ ਦੇ ਪੜ੍ਹੇ ਹੋਏ ਨੇ। ਸੋ ਭਾਵੇਂ ਇਹ ਮੰਨੇ ਪਰਮੰਨੇ ਐਕਸਪਰਟ Canada ਦੇ ਨੇ, ਪਰ ਇਹ ਯੂਕੇ ਵੀ ਕਰਦੇ ਨੇ। ਔਰ ਹੁਣ ਕਿਉਂਕਿ ਲਗਾਤਾਰ ਯੂਕੇ ਦੇ ਲਈ ਵੀ ਵਿਦਿਆਰਥੀ ਇਹਨਾਂ ਕੋਲੋਂ ਪੁੱਛ ਰਹੇ ਨੇ, ਟੈਲੀਫੋਨ ਕਰ ਰਹੇ ਨੇ, ਸੋ ਤੀਰਥ ਜੀ ਨੇ ਫੈਸਲਾ ਕੀਤਾ ਹੈ ਕਿ ਯੂਕੇ ਲਈ ਵੀ ਵਿਦਿਆਰਥੀਆਂ ਨੂੰ ਗਾਈਡ ਕਰਨਗੇ। ਸੋ ਤੀਰਥ ਜੀ ਆਪਣੇ ਮੂੰਹੋਂ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ। ਤੀਰਥ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, Canada 'ਚ ਤਾਂ ਤੁਸੀਂ ਅੰਨ੍ਹੇਵਾਹ ਵਿਦਿਆਰਥੀਆਂ ਨੂੰ ਗਾਈਡ ਕੀਤਾ, ਰਿਫਿਊਜ਼ ਕੇਸਸ ਨੂੰ ਵੀਜ਼ੇ ਵੀ ਦਵਾਏ। ਹੁਣ ਯੂਕੇ ਦੇ ਲਈ ਤੁਹਾਡੇ ਕੋਲੇ ਕਿਸ ਤਰ੍ਹਾਂ ਦੇ ਪਲਾਨ ਨੇ, ਕਿਸ ਤਰ੍ਹਾਂ ਦੇ ਵਿਦਿਆਰਥੀ ਤੁਸੀਂ ਯੂਕੇ ਦੇ ਲਈ ਰਿਕਮੈਂਡ ਕਰੋਗੇ ਜਾਂ ਉਹਨਾਂ ਦੀਆਂ ਫਾਈਲਸ ਲਾਓਗੇ ਔਰ ਕੀ ਬੈਨੀਫਿਟ ਤੁਹਾਡੇ ਜ਼ਰੀਏ ਵਿਦਿਆਰਥੀਆਂ ਨੂੰ ਹੋਊਗਾ?
ਹਾਂ, ਤੇ ਮੈਂ ਕੱਲੀ ਕੱਲੀ ਗੱਲ ਦੀ ਕਲੈਰਿਟੀ ਦਊਂਗਾ, ਤੇ ਪਹਿਲਾਂ ਇੱਥੇ ਕਲੈਰਿਟੀ ਦੇ ਦੇਵਾਂ ਕਿ ਯੈਸ, ਯੂਕੇ ਅਸੀਂ ਸ਼ੁਰੂ ਤੋਂ ਹੀ ਕਰਦੇ ਹਾਂ, ਕੋਈ ਨਵਾਂ ਨਹੀਂ ਪ੍ਰੋਡਕਟ ਸ਼ੁਰੂ ਕਰਨ ਲੱਗੇ। ਇਹ ਨਹੀਂ ਕਿ ਇਸ ਵੇਲੇ Canada ਦਾ ਘੱਟ ਰੌਲਾ ਵਾ ਤੇ ਤਾਂ ਕਰ ਦਈਏ। ਤੇ ਯੂਕੇ ਹੁਣ ਵੀ ਅਸੀਂ ਮਤਲਬ ਕਿ ਜੂਨ ਦੇ ਮੰਥ ਦੇ ਵਿੱਚ ਮੈਂ ਉੱਥੇ Universities ਹੀ ਵਿਜ਼ਿਟ ਕਰਨ ਜਾ ਰਿਹਾ। ਲਾਸਟ ਈਅਰ ਵੀ ਵਿਜ਼ਿਟ ਕਰਨ ਗਿਆ। Universities ਆਪ ਬੁਲਾਉਂਦੀਆਂ, ਉਹ ਤਾਂ ਹੀ ਬੁਲਾਉਂਦੀਆਂ ਜੇ ਅਸੀਂ ਉਹਨਾਂ ਨੂੰ ਬੱਚੇ ਰਿਕਰੂਟ ਕਰਦੇ ਹਾਂ। ਤੇ ਕਾਫੀ ਇੰਸਟੀਚਿਊਟ ਨਾਲ ਅਸੀਂ Direct ਵੀ ਕੰਮ ਜਿਹੜਾ ਕਿ ਅਸੀਂ ਕਰਦੇ ਹਾਂ।
ਪਰ ਤੁਹਾਡੀ Canada ਵਾਲੀ ਫਿਲਮ ਜ਼ਿਆਦਾ ਹਿੱਟ ਹੋ ਗਈ, ਤਾਂ ਸ਼ਾਇਦ ਯੂਕੇ ਦਾ ਪਤਾ ਨਹੀਂ ਲੱਗਿਆ।
ਨਹੀਂ, ਫਿਲਮ ਦਾ ਹਿੱਟ ਤਾਂ ਨਹੀਂ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਤਾਂ ਸਿੰਪਲ ਸਿੰਪਲ ਜਿਹੀ ਗੱਲ ਹੈ ਸਰ, ਬੱਚੇ ਦੀ ਪ੍ਰੈਫਰੈਂਸ, ਬੱਚੇ ਨੂੰ ਗਾਈਡ ਕਰਕੇ ਦਿੱਤਾ। ਤੇ ਹਾਂ, ਬਾਕੀ ਇੱਕ ਗੱਲ ਹੈਗੀ, ਇੱਕ ਜਿਹੜੀ ਇੱਕ ਉਹ ਕਹਿ ਲਓ ਕਿ ਹਾਂ, ਧਾਰਨਾ ਜਿਹੜੀ ਕਿ ਬਣੀ ਹੋਈ ਸੀਗੀ ਸਭ Canada ਜ਼ਿਆਦਾਤਰ ਉਹ ਸੀਗਾ।
ਧਾਰਨਾ ਬਣ ਜਾਂਦੀ,
ਬਟ ਹਾਂ, ਮੈਂ Canada ਯੂਕੇ ਬਾਰੇ ਕਦੀ ਇਹਦੇ ਸੋਸ਼ਲ ਮੀਡੀਆ ਤੇ ਬਹੁਤ ਘੱਟ ਬੋਲਿਆ, ਬਥੇਰੇ ਸ਼ੋਜ਼ ਲਾਏ ਤੁਹਾਡੇ ਨਾਲ, ਪਰ ਘੱਟ ਬੋਲਿਆ। ਪਰ ਜਦੋਂ ਬੋਲਦੇ ਆ ਲੱਗਦਾ ਕਿ ਇਹ ਸਿਰਫ ਇਹੀ ਕਰਦੇ ਆ। ਬਟ ਮੈਂ ਇੱਕ ਚੀਜ਼ ਨਾ ਕਹਿਣਾ ਚਾਹੂੰਗਾ, ਜੋ ਕਿ ਨਾ ਸਾਡਾ ਇੱਕ ਸ਼ੁਰੂ ਹੀ ਅਸੂਲ ਰਿਹਾ, Canada ਵਿੱਚ ਵੀ ਲੋਕਾਂ ਨੂੰ ਪਤਾ ਵਾ, ਮੈਂ ਯੂਕੇ ਵਿੱਚ ਵੀ ਦੱਸ ਦੇਵਾਂ, ਯੂਕੇ ਮਤਲਬ ਇਸ ਵੇਲੇ ਜੋ ਮਾਰਕੀਟ 'ਚ ਚੱਲ ਰਿਹਾ, ਪਤਾ ਕੀ ਆ, ਸਿੱਧੀ ਗੱਲ ਕਰਦਾ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਠੀਕ ਹੈ ਨਾ? ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਜੇ ਪੈਕੇਜ ਕਰਾਉਣਾ ਤਾਂ ਹੀ ਸਾਡੇ ਕੋਲ ਆਉਣਾ, ਤੁਸੀਂ ਸਟੈਪ ਬਾਏ ਸਟੈਪ ਵੀ ਆ ਸਕਦੇ ਆ। ਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵੀ ਦੱਸ ਦੇਵਾਂ ਪਿਨੈਕਲ ਤੁਹਾਨੂੰ ਬੈਨੀਫਿਟ ਕੀ ਹੋਏਗਾ। ਸਭ ਤੋਂ ਵੱਡਾ ਬੈਨੀਫਿਟ, ਨਾ ਅਸੀਂ ਅੱਜ ਤੱਕ ਕਦੀ ਧੱਕਾ ਕੀਤਾ, ਨਾ ਕਰਾਂਗੇ। ਤੁਹਾਨੂੰ ਪਹਿਲੇ ਦਿਨ ਹੀ ਪਤਾ ਹੋਊਗਾ ਭਰਾ ਕਿਹੜੀ University ਭੇਜਣ ਲੱਗਾ, ਕਿਤੇ ਮਤਲਬ ਜੰਗਲਾਂ 'ਚ ਭੇਜਣ ਲੱਗਾ ਜਾਂ ਕਿਤੇ ਵਧੀਆ University 'ਚ ਤੂੰ ਚੱਲਾ ਵਾ, ਕਿਤੇ University ਦੇ ਵਿੱਚ ਚੱਲਾ ਵਾ, ਕਿੰਨੀ ਤੁਹਾਡੀ ਫੀਸ ਚੱਲੀ ਆ, 6 ਮਹੀਨੇ ਦੀ ਚੱਲੀ ਆ, ਸਾਲ ਦੀ ਚੱਲੀ ਆ, ਕਿੰਨੀ ਇੰਸ਼ੋਰੈਂਸ ਲੱਗੀ, ਕਿੰਨੀ ਐਮਬੈਸੀ ਫੀਸ ਲੱਗੀ ਆ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਸਾਨੂੰ ਕਹਿ ਕੇ ਅਸੀਂ ਤੁਹਾਡੇ ਤੋਂ ਲੈਣਾ ਕਿ ਯਾਰ that is ਜੇ ਤੁਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵੀ ਦੇਣੇ ਆ, this is the profit ਜੋ ਅਸੀਂ ਲੈਣਾ। ਇਹਦੇ ਨਾਲ ਕੀ ਹੁੰਦਾ ਜ਼ਿਆਦਾਤਰ ਸਰ ਯੂਕੇ 'ਚ ਪਤਾ ਕੀ ਗੱਲ ਆ, ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਨਾ, ਉਦੋਂ ਖੁਸ਼ੀ ਤਾਂ ਬੜੀ ਹੁੰਦੀ ਆ, ਪਹਿਲਾਂ ਐਂ ਡੱਬੇ ਯੇ ਵੋ ਪਟਾਕੇ ਚੱਲਦੇ ਆ ਸੋਸ਼ਲ ਮੀਡੀਆ 'ਤੇ। ਜਦੋਂ ਉੱਥੇ ਚੱਲਦਾ ਨਾ, ਫਿਰ ਉਹ ਬੱਚੇ ਦੇ ਪਟਾਕੇ ਚੱਲ ਜਾਂਦੇ ਆ, ਆਹ ਕੀ ਹੋਇਆ ਯਾਰ, ਕਿਆ ਕੁਛ ਆ, ਫੀਸ ਕੋਈ ਆਈ ਨਹੀਂ, University ਇੰਨੀ ਦੂਰ ਆ, ਜਾਣਾ ਆਉਣਾ ਜਾਣਾ ਔਖੇ, ਨਾ ਕੰਮ ਦੀ ਅਵੇਲੇਬਿਲਿਟੀ ਨਾ ਕੁਛ ਆ। ਸੋ ਉਹ ਚੀਜ਼ਾਂ ਤੋਂ ਤੁਹਾਡਾ ਬਚਾਅ ਹੋਊਗਾ ਟੇਬਲ ਤੇ ਬੈਠ ਕੇ, ਕਿਉਂਕਿ ਯੂਕੇ ਮੈਂ ਤਾਂ ਹਮੇਸ਼ਾ ਕਹਿੰਦਾ is my second home, ਮੇਰਾ ਦੂਜਾ ਘਰ ਆ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੀ ਲਰਨਿੰਗ ਇਹ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਮਤਲਬ ਕਿ 20 to 30 ਵਾਲੀ ਯੂਕੇ ਹੀ ਕੱਢੀ ਹੈ, ਜਿਹੜੀ ਉੱਥੇ ਪੜ੍ਹ ਕੇ ਸੈਟਲ ਹੋ ਕੇ ਤੇ ਉਹ ਚੀਜ਼ਾਂ ਦਾ ਵੀ ਜ਼ਰੂਰ ਤੁਹਾਨੂੰ ਬੈਨੀਫਿਟ ਜਿਹੜਾ ਕਿ ਹੋ ਸਕਦਾ ਕਿ University ਵੀ ਸਾਡੀਆਂ ਜਿਹੜੀਆਂ ਵਿਜ਼ਿਟ ਚੱਲਦੀਆਂ ਰਹਿੰਦੀਆਂ, ਜਿੱਦਾਂ ਹੁਣ ਆ ਜੂਨ 2025 ਦੇ ਵਿੱਚ ਵੀ ਸਾਡੀਆਂ ਉੱਥੇ ਵਿਜ਼ਿਟ ਜਿਹੜੀਆਂ ਹੈਗੀਆਂ। ਤੋਂ ਬਾਕੀ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ ਕਿ ਜ਼ਰੂਰ Time ਰਹਿੰਦੇ ਆਓ, ਚਾਹੇ ਮਾਸਟਰਸ ਦੇ ਵਿੱਚ ਜਾਣਾ, ਚਾਹੇ ਪਲੱਸ 2 ਤੋਂ ਬਾਅਦ ਤੁਸੀਂ ਜਾਣਾ ਵਾ। ਅੱਜ ਮੈਂ ਇੱਕ ਤੈਨੂੰ ਸਾਫ਼ ਤੌਰ ਤੇ ਗੱਲ ਕਰ ਦਵਾਂ, ਜੋ ਮੈਂ Canada ਵਿੱਚ ਵੀ ਕਹਿੰਦਾ ਹੁੰਦਾ, ਵੀਜ਼ਾ ਯੂਕੇ ਦਾ ਆਉਣਾ ਹੀ ਆਉਣਾ ਵਾ, ਠੀਕ ਹੈ ਨਾ? ਸੋ ਇਸ ਚੀਜ਼ ਦੀ ਡਰਨ ਦੀ ਲੋੜ ਨਹੀਂ ਹੈਗੀ। ਦੂਜੀ ਗੱਲ ਦੱਸ ਦੇਵਾਂ, ਯੂਕੇ ਜਾ ਕੇ ਸਭ ਤੋਂ ਵੱਡਾ ਚੈਲੰਜ ਪਤਾ ਕੀ ਆ? ਯਾਰ, ਜ਼ਿੰਦਗੀ ਕਿੱਦਾਂ ਬਣਾਉਣੀ ਆ। ਜਦੋਂ ਬੰਦਾ ਇੱਥੇ ਮੋਟੇ ਪੈਕੇਜ ਕਰਕੇ ਚਲੋ ਉੱਥੇ ਜਾ ਕੇ ਪਹੁੰਚਦਾ, ਦੇਖਦਾ ਨਾ, ਉਹ ਬਸ ਫਿਰ ਬੱਚੇ ਨੂੰ ਛੱਡਣਾ ਪੈਂਦੀ ਹੈ ਪੜਾਈ ਤੇ ਫਿਰ ਜ਼ਿੰਦਗੀ ਨਹੀਂ ਬਣਦੀ। ਤੇ ਯੂਕੇ ਦੇ ਵਿੱਚ ਮੈਂ ਕਹਿੰਦਾ ਚਾਹੇ ਮੇਰੇ ਕੋਲ ਜਾਓ ਕਿ ਜਾਂ ਕਿਸੇ ਹੋਰ ਕੋਲ ਜਾਓ, ਜ਼ਿੰਦਗੀ ਬਣਨੀ ਆ ਤੁਹਾਡੀ ਪੜਾਈ ਨਾਲ। ਜੇ ਤੁਸੀਂ ਪੜਾਈ ਸਹੀ ਤਰੀਕੇ ਨਾਲ ਕਰੋਗੇ ਤੇ ਤਾਂ ਹੀ ਬਣੂਗੀ। ਜੇ ਸਹੀ University ਜਾਓਗੇ, ਜਿਹੜੀ ਤੁਹਾਨੂੰ ਸਪੋਰਟ ਵੀ ਕਰਦੀ ਤੁਹਾਡੇ ਬੱਚੇ ਨੂੰ, ਜਿਹੜੀ ਤੁਹਾਡੇ ਬੱਚੇ ਨੂੰ ਬੰਨ੍ਹ ਕੇ ਜਿਹੜੀ ਕੋਈ ਉੱਥੇ ਰੱਖਦੀ ਆ। ਅੱਜ ਮੈਂ ਕਹਿੰਦਾ ਇੱਥੇ ਇੱਕ ਕਿੱਸਾ ਵੀ ਸਾਂਝਾ ਕਰ ਲਵਾਂ। ਪਿਛਲੇ ਸਾਲ ਜਦੋਂ ਮੈਂ ਯੂਕੇ ਗਿਆ ਨਾ, ਮੈਨੂੰ ਉੱਥੇ ਬੱਚੇ ਮਿਲੇ ਸਰ। ਚਲੋ ਬੱਚੇ ਤਾਂ ਸਾਰੇ ਜਾਣਦੇ, ਜਿਹਨਾਂ ਦੇ Canada ਦਾ ਵੀਜ਼ਾ ਨਹੀਂ ਲੱਗਾ, ਉੱਥੇ ਯੂਕੇ ਵਾਲੇ ਪਾਸੇ ਲੱਗੇ ਤੇ ਕਿਸੇ ਹੋਰ ਦੇ ਭੇਜੇ ਹੋਏ ਬੱਚੇ ਨਾਲ ਸਲਾਹ ਲੈਣ ਲੱਗ ਪਏ ਕਿ ਸਰ, ਇੱਥੇ Work Permit ਲੈ ਲਈਏ, ਜਿੱਦਾਂ ਸਭ ਨੂੰ ਪਤਾ ਕਾਸਟ ਚੱਲੀ ਸੀ। ਤੇ ਮੈਂ ਬੱਚਿਆਂ ਨੂੰ ਬਿਠਾ ਕੇ ਸਮਝਾਇਆ, ਬੈਠੇ 15-20 ਬੱਚੇ ਸੀਗੇ ਤੇ ਮਤਲਬ University ਜਦੋਂ ਅਸੀਂ ਵਿਜ਼ਿਟ ਕਰ ਰਹੇ ਸੀਗੇ, ਮੈਂ ਕਿਹਾ ਬੱਚਾ, ਮੈਨੂੰ ਇੱਕ ਗੱਲ ਦੱਸ, ਕਾਸਟ ਦੇ ਪੈਸੇ ਕਿੰਨੇ ਦੇਣੇ ਆ Work Permit ਦੇ? ਠੀਕ ਹੈ ਨਾ, 20-25 ਹਜ਼ਾਰ ਰੁਪਇਆ ਤੇਰੇ ਤੋਂ ਮੰਗਣ ਦੇ ਨਾ ਡਾਲਰ, 20-25 ਹਜ਼ਾਰ ਪਾਉਂਡ ਮੰਗਣ ਦੇ ਆ ਤੇਰੇ ਤੋਂ, ਤੇ ਤੇਰੀ ਅਗਲੇ ਸਾਲ ਦੀ ਫੀਸ ਕਿੰਨੀ ਜਿਹੜੀ ਹੈਗੀ ਮੈਨੂੰ ਦੱਸ ਤਾਂ, ਤੇਰੀ 2 ਸਾਲ ਦੀ ਫੀਸ ਕਿੰਨੀ ਵੀ ਸਾਲ ਦੀ ਜੇ ਤੂੰ ਦੇ ਕੇ ਆਇਆ ਵਾ? ਉਹ ਭਰਾ ਇੱਧਰਲੇ ਪਾਸੇ ਜਾ। ਇੱਕ ਡਿਗਰੀ ਹੋਲਡਰ, ਇੱਕ ਉਦਾਂ ਹੀ ਪਲੱਸ 2 ਵਾਲਾ ਬੱਚਾ, ਜਦੋਂ ਕਿਤੇ ਕੰਮ ਕਰਨਾ, ਡਿਗਰੀ ਨੂੰ ਜ਼ਿਆਦਾ ਹਮੇਸ਼ਾ ਤਵੱਜੋ ਮਿਲਣੀ ਹੀ ਮਿਲਣੀ ਹੈ ਡੈਫੀਨੇਟਲੀ। ਮੈਂ ਉਹਨੂੰ ਐਗਜ਼ਾਮਪਲ ਦਿੱਤੀ ਕਿ ਯਾਰ ਭਰਾ, ਜੇ ਮੈਂ ਡਿਗਰੀ ਕੀਤੀ ਆ, ਤੇਰੇ ਕਿਸੇ ਘਰ ਦੇ ਜਾਂ ਤੇਰੇ ਫਾਦਰ ਨੇ ਡਿਪਲੋਮਾ ਕੀਤਾ ਜਾਂ ਪਲੱਸ 2 ਕੀਤੀ, ਕਿਹਨੂੰ ਕੰਮ ਤੇ ਰੱਖੇਗਾ? ਕਹਿੰਦਾ ਜੀ ਡਿਗਰੀ ਵਾਲੇ ਨੂੰ। ਸੋ ਕੋਈ ਵੀ ਦੇਸ਼ ਹੋਵੇ, ਮੈਂ ਕਹਿੰਦਾ ਜੀ ਜ਼ਿੰਦਗੀ ਤੁਹਾਡੀ ਤਾਂ ਹੀ ਬਣਨੀ ਹੈ ਜੇ ਤੁਹਾਡੇ ਅੰਦਰ ਨਾ ਐਜੂਕੇਸ਼ਨ ਬੋਲਦੀ ਆ। ਮੈਂ ਕਹਿੰਦਾ ਜੀ ਕੱਲ ਕੋਈ ਸੁਨਾਮੀ ਆ ਜਾਏ, ਕੁਛ ਆ ਜਾਵੇ, ਸਾਰਾ ਕੁਝ ਹੀ ਰੁੜ ਜੇ, ਕਮਾਈ ਰੁੜ ਜੇ, ਜੇ ਰੱਬ ਨਾ ਕਰੇ ਰੁੜ ਜੇ ਕਿਸੇ ਦੀ, ਇੱਕੋ ਚੀਜ਼ ਕਦੀ ਨਹੀਂ ਰੁੜਦੀ, ਪੜਾਈ। ਸੋ ਇਹ ਚੀਜ਼ ਲਈ ਜ਼ਰੂਰ ਮੈਨੂੰ ਆਪਣੇ ਬੱਚੇ ਨੂੰ ਮੋਟੀਵੇਟ ਕਰਕੇ ਰੱਖੋ, ਥੋੜਾ ਜਿਹਾ ਦਲੇਰ ਜਿਹਾ ਕਰਕੇ ਰੱਖੋ ਕਿ ਹਾਂ ਵੀ ਇਹ ਯੂਕੇ ਜਾਣਾ ਵਾ, ਸਹੀ ਤਰੀਕੇ ਨਾਲ ਜਾਣਾ ਵਾ, ਇੱਕ ਭੇਡ ਚਾਲ ਨਹੀਂ ਜਾਣਾ। ਤੇ ਅੱਜ ਇੱਕ ਹੋਰ ਸਰ ਤੁਹਾਨੂੰ ਦੱਸ ਦੇਵਾਂ, ਯੂਕੇ ਦਾ ਵੀਜ਼ਾ ਰੱਬ ਨਾ ਕਰੇ ਜੇ ਪਿਨੈਕਲ ਕੋਲੋਂ ਤੁਹਾਡਾ ਰਿਫਿਊਜ਼ ਹੁੰਦਾ, ਜੇ ਤੁਸੀਂ ਸਾਡੀ ਐਡ ਦੇਖੀ ਵੀ ਹੋਊਗੀ ਜਾਂ ਕਦੇ ਅਸੀਂ ਕਹਿੰਦੇ ਆ, 21,000 ਰੁਪਇਆ ਸਾਡੇ ਵੱਲੋਂ ਦਿੱਤਾ ਜਾਂਦਾ ਸਰ। ਅੱਜ ਮੈਂ ਤੁਹਾਨੂੰ ਇਹ ਵੀ ਚੀਜ਼ ਦੀ ਕਰ ਦੇਵਾਂ, ਉਹ ਵੀ ਸਿਰਫ ਤਾਂ ਵਾ ਕਿ ਸਾਡੇ ਪੰਜਾਬੀਆਂ ਨੂੰ ਨਾ ਥੋੜੀ ਸਿਕਿਉਰਿਟੀ ਚਾਹੀਦੀ ਹੁੰਦੀ ਆ।
ਅੱਛਾ, ਤੇ ਮੇਰੇ ਵਰਗਾ ਜੇ ਕੋਈ ਰਿਫਿਊਜ਼ਲ ਹੀ ਆ ਗਿਆ ਜੀ ਵੀ ਡਾਕੂਮੈਂਟ ਗਲਤ ਮਲਤ ਦੇ ਦਿਓ, ਰਿਫਿਊਜ਼ ਕਰਾਓ ਤੇ 21,000 ਲਓ।
ਨਹੀਂ ਸਰ, ਗਲਤ ਡਾਕੂਮੈਂਟ ਵਾਲਾ ਮੈਂ ਕੇਸ ਤਾਂ ਤੁਹਾਨੂੰ ਵੀ ਸਭ ਨੂੰ ਪਤਾ ਵਾ ਕਿ ਉਹ ਅਸੀਂ ਨਹੀਂ ਕਰਦੇ, ਤੇ ਸਰ ਸਭ ਨੂੰ ਪਤਾ, ਉਹ ਸਿਰਫ ਤਾਂ ਕਰਕੇ ਆ, ਸਾਨੂੰ ਵੀ ਪਤਾ ਵੀਜ਼ਾ ਹੀ ਆਉਣਾ ਵਾ, ਠੀਕ ਹੈ ਨਾ, ਲੈ ਹੀ ਲੈਣਾ ਵੀਜ਼ਾ।
ਮਤਲਬ ਤੁਸੀਂ ਖਰਚਾ ਪਾਣੀ ਦੇ ਰਹੇ ਹੋ ਕਿਉਂਕਿ ਤੁਹਾਨੂੰ ਕੋਈ ਜਲੰਧਰ ਬੱਚਾ ਮਿਲਣ ਆਉਂਦਾ ਜਾਂਦਾ ਹੈ, ਚਾਹ ਪਾਣੀ ਰਸਤੇ ਤੁਸੀਂ ਉਹ ਵੀ ਮੋੜ ਦੇਣਾ ਵੀ ਜੇ ਯੂਕੇ ਰਿਫਿਊਜ਼ ਹੋ ਗਿਆ।
ਹਾਂ, ਬਸ ਉਹਦਾ ਪੈਸਾ ਨਾ ਖਰਾਬ ਹੋਣੇ ਆ, ਉਹ ਵੀ ਮੋੜ ਦੇਣਾ ਭਰਾ, ਕੋਈ ਗੱਲ ਨਹੀਂ। ਹਾਂ, ਜੇ ਕਿਤੇ ਹੋ ਗਿਆ ਤਾਂ।
ਦੇਖੋ, ਤੁਸੀਂ ਸਕੀਮੀ ਹੋ, Canada ਦੇ ਨਹੀਂ ਤੁਸੀਂ ਇਹ ਲਾਉਣੀ ਸਕੀਮ।
ਨਹੀਂ ਸਰ, ਸਿੱਧੀ ਗੱਲ ਦੱਸਾਂ ਮੈਂ, ਆ ਜਿਹੜੀ ਪੇ ਆਫਟਰ ਵੀਜ਼ਾ ਦੀ ਸਕੀਮ ਅੱਗੇ ਵੀ ਕਹਿੰਦਾ ਹੁੰਦਾ, ਇਹ ਉਦੋਂ ਹੀ ਚੱਲਦੀ ਹੈ ਜਦੋਂ ਪਤਾ ਹੋਵੇ ਨਾ ਕਿ ਹਾਂ ਵੀ ਸਾਹਮਣੇ ਵਾਲੇ ਜਿਹੜਾ ਕੀ ਹੈ ਵੀਜ਼ਾ ਘੁੰਮ ਜਾਣਾ। ਤੇ ਇੱਥੇ ਜਿਹੜੀ ਕਿ ਮੇਨ ਚੀਜ਼ ਹੁੰਦੀ ਹੈ ਕੈਸ ਹੁੰਦੀ ਹੈ, Universities ਦੇ ਨਾਲ ਗੁੱਡ ਰਿਲੇਸ਼ਨਸ ਦੇ ਨਾਲ ਕੈਸ ਨਿਕਲਦੀਆਂ। ਸੋ ਬਿਲਕੁਲ ਉਹਦੇ ਵਾਸਤੇ ਤੁਸੀਂ ਪਿਨੈਕਲ ਤੇ ਟਰਸਟ ਕਰ ਸਕਦੇ ਆ। ਤੇ ਜਰੂਰ ਮਿਲੋ ਸਪਟੰਬਰ ਇਨਟੇਕ ਵਾਸਤੇ, ਜਿਹੜਾ ਕਿ ਸਪਟੰਬਰ 2025 ਆ, ਤੇ ਜ਼ਿੰਦਗੀ ਬਣਾਓ ਮੈਂ ਕਹਿੰਦਾ ਪਿਨੈਕਲ ਤੋਂ ਵੀਜ਼ਾ ਲੈ।
ਬਿਲਕੁਲ, ਚਲੋ ਵਿੱਚ ਹਾਸੇ ਮਜ਼ਾਕ ਦੀਆਂ ਗੱਲਾਂ ਹੋ ਜਾਂਦੀਆਂ ਨੇ, ਗੰਭੀਰਤਾ ਦੇ ਨਾਲ ਹੀ ਤੀਰਥ ਜੀ ਨੇ ਸਾਰੀ ਗੱਲ ਕੀਤੀ ਹੈ। ਸੋ ਯੂਕੇ ਵਾਲੇ ਸਟੂਡੈਂਟਸ ਨੂੰ ਇਹ ਹੌਸਲਾ ਅਫਜ਼ਾਈ ਕਰਨ ਲਈ ਹੈ ਕਿ ਇਹਨਾਂ ਦਾ ਰਿਫਿਊਜ਼ਲ ਯੂਕੇ ਦਾ ਆਉਂਦਾ ਹੀ ਨਹੀਂ, ਕਿਉਂਕਿ ਇਹ ਦੋ ਨੰਬਰ ਦਾ ਕੰਮ ਨਹੀਂ ਕਰਦੇ, ਮਾੜੇ ਡਾਕੂਮੈਂਟ, ਫੇਕ ਡਾਕੂਮੈਂਟ ਇਹਨਾਂ ਨੇ ਲਾਉਣੇ ਨਹੀਂ। ਸੋ ਇਸ ਕਰਕੇ ਜਿਹੜੇ ਇਮਾਨਦਾਰੀ ਨਾਲ ਪੜ੍ਹਨਾ ਜਾਣਾ ਚਾਹੁੰਦੇ ਨੇ, ਉਹੀ ਬੱਚੇ ਟੈਲੀਫੋਨ ਕਰਿਓ ਇਸ ਨੰਬਰ ਤੇ।
ਤੇ ਸਰ, ਘੱਟ ਖਰਚੇ ਵਿੱਚ ਵੀ ਮੈਂ ਤੁਹਾਨੂੰ ਦੱਸ ਦੇਵਾਂ, ਬਹੁਤ ਸਾਰੇ Universities ਆ, ਬਹੁਤ ਸਕਾਲਰਸ਼ਿਪਸ ਦੇ ਰਹੀਆਂ ਡਿਜ਼ਰਵਿੰਗ ਬੱਚਿਆਂ ਨੂੰ, ਤੇ ਡੈਫੀਨੇਟਲੀ ਉਹਦੇ ਵਾਸਤੇ ਵੀ ਜ਼ਰੂਰ ਆ ਕੇ ਮਿਲ ਸਕਦੇ।
85578। ਜੀ।
ਸਰ, 10 ਸਾਲ ਦਾ ਗੈਪ ਵੀ ਹੋਵੇ ਤਾਂ ਟੈਨਸ਼ਨ ਨਹੀਂ ਆ ਗ੍ਰੈਜੂਏਸ਼ਨ ਵਾਲੇ ਬੱਚੇ ਤੇ ਉਹ ਵੀ ਵਧੀਆ ਵਾ।
ਬਹੁਤ ਵਧੀਆ ਗੱਲ ਹੈ ਜੀ। 85578 85578, ਚੱਕ ਲਓ ਫੋਨ, ਲਾ ਲਓ ਘੰਟੀ, ਗੱਲ ਕਰ ਲਓ ਤੀਰਥ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।